ਬੱਚੇ ਕਿ ਸਾਰੇ ਪਹਿਲੇ ਸੁਣਦੇ ਆ ਰਹੇ ਨੇ? ਦੋ। ਕਿਹੜੀ ਕਿਹੜੀ ਕਲਾਸ ਪੁੱਤਰ ਤੁਹਾਡੀ? ਤਿੰਨ ਬੱਚੇ, ਬਾਕੀ ਦਾ ਆਇਓ। ਕਿਤਾਬਾਂ ਜਿਹੜੇ ਬੱਚੇ ਅੱਠਵੀਂ ਤੋਂ ਨੌਵੀਂ 'ਚ ਹੋਏ ਨੇ, ਅੱਠਵੀਂ 'ਚ ਪੇਪਰ ਦਿੱਤਾ ਹੋਏਗਾ, ਹੁਣ ਨੌਵੀਂ ਥੋੜ੍ਹਾ ਸਿਲੇਬਸ ਤੁਹਾਡਾ ਚੇਂਜ ਹੋ ਜਾਂਦਾ। ਕਿਤਾਬਾਂ ਤਕਰੀਬਨ ਸਾਰੇ ਬੱਚਿਆਂ ਕੋਲ ਹੈਗੀਆਂ? ਜਿਹੜੇ ਨਹੀਂ ਕਿਤਾਬਾਂ, ਉਹ ਕਿਤਾਬ ਲੈ ਲਓ ਸਾਡੇ ਕੋਲੋਂ ਡਿਮਾਂਡ ਕਰਕੇ। ਕਿਤਾਬ ਪੜ੍ਹੋਗੇ ਤਾਂ ਹੀ ਫਾਇਦਾ। ਉਹ ਨਾਮ ਤੋਂ ਹੀ ਪਤਾ ਚੱਲਦਾ ਵੀ ਇਹਦੇ ਵਿੱਚ ਗੁਰੂ ਸਾਹਿਬ ਦਾ ਇਤਿਹਾਸ ਹੈ, ਛੇਵੇਂ ਪਾਤਸ਼ਾਹ ਤੋਂ 10ਵੇਂ ਪਾਤਸ਼ਾਹ ਤੱਕ। ਪਹਿਲੇ ਪਾਤਸ਼ਾਹ ਤੋਂ ਪੰਜਵੇਂ ਪਾਤਸ਼ਾਹ ਤੁਸੀਂ ਛੇਵੀਂ ਤੋਂ ਅੱਠਵੀਂ ਪੜ੍ਹ ਲੈਂਦੇ ਹੋ, ਸਿਲੇਬਸ ਦੀ ਵੰਡ ਕੀਤੀ ਗਈ ਹੈ। ਹੁਣ ਨੌਵੀਂ ਤੋਂ 12ਵੀਂ ਤੱਕ ਤੁਹਾਡਾ ਛੇਵੇਂ ਪਾਤਸ਼ਾਹ, 10ਵੇਂ ਪਾਤਸ਼ਾਹ ਤੱਕ। ਉਸ ਤੋਂ ਬਾਅਦ ਭੈਣ ਜੀ ਕੋਲ ਬੈਂਚ ਹੋਰ ਭੇਜ ਦਿਓ। ਭੈਣ ਜੀ, ਦੋ ਬੈਂਚ ਹੋਰ ਭੇਜੋ। ਬੈਂਚ ਰੱਖ ਦਿਓ। ਦਿੱਤਾ ਗਿਆ ਪਹਿਲੇ ਪਾਠ ਦਾ, ਗੁਰਬਾਣੀ ਦੇ ਇਤਿਹਾਸ ਦਾ, ਉਹ 40 ਨੰਬਰ ਦਾ, ਜਿਵੇਂ ਨੰਬਰਾਂ ਦੀ ਵੰਡ ਕੀਤੀ ਜਾਂਦੀ ਹੈ। ਇੱਕ ਹੋਰ ਨੁਕਤਾ ਸਾਂਝਾ ਤੁਹਾਡੇ ਨਾਲ ਕਰਦੇ ਹਾਂ ਵੀ ਜਿਹੜਾ ਵੀ ਆਮ ਪੇਪਰ ਤੁਹਾਡਾ ਹੁੰਦਾ, ਪੰਜਾਬੀ, ਹਿੰਦੀ, ਇੰਗਲਿਸ਼, ਉਹਦੇ ਵਿੱਚ ਕੀ ਹੁੰਦਾ ਵੀ ਜਿਹੜਾ ਤੁਸੀਂ ਸਿਲੇਬਸ ਤੁਹਾਡੇ ਜਿਵੇਂ 20 ਲੈਸਨ ਨੇ, ਉਹਨਾਂ ਦਾ 10 ਲੈਸਨ ਸਵਾਲ ਆਉਣ, 10 ਦੇ ਨਾ ਆਉਣ। ਪਰ ਇਹ ਜਿਹੜਾ ਲੈਸਨ ਦਿੱਤਾ ਗਿਆ, ਨੰਬਰਾਂ ਦੀ ਵੰਡ ਕੀਤੀ, ਹਰੇਕ ਲੈਸਨ ਵਿੱਚੋਂ ਸਵਾਲ ਆਉਣਾ ਹੀ ਆਉਣਾ। 4 ਨੰਬਰ ਦਾ ਆਵੇ, 8 ਦਾ ਆਵੇ, 10 ਦਾ ਆਵੇ, ਆਉਣਾ ਹੀ ਆਉਣਾ। 40 ਨੰਬਰ ਦਾ ਗੁਰੂ ਇਤਿਹਾਸ ਦਾ ਇਹ ਤੇ ਪੰਜ ਗੁਰੂ ਸਾਹਿਬਾਂ ਦਾ ਇਤਿਹਾਸ ਹੈ, 8-8 ਨੰਬਰ ਦਾ ਇੱਕ ਬਣ ਗਿਆ। ਵੰਡ ਮੁਤਾਬਕ ਪੂਰੇ ਤੁਹਾਡਾ ਕਵਰ ਹੁੰਦਾ। ਉਸ ਤੋਂ ਬਾਅਦ ਤੁਹਾਡੀਆਂ ਬਾਣੀਆਂ ਦਾ ਸਿਲੇਬਸ ਆ ਜਾਂਦਾ। ਉਹ ਕੰਠ ਬਾਣੀਆਂ ਯਾਦ ਕਰਨੀਆਂ ਹੁੰਦੀਆਂ, ਪੰਜ ਬਾਣੀਆਂ, ਜਿਵੇਂ ਜਪਜੀ ਸਾਹਿਬ, ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਤੁਸੀਂ ਛੇਵੀਂ ਤੋਂ ਅੱਠਵੀਂ ਤੱਕ ਪੜ੍ਹ ਲੈਂਦੇ ਹੋ। ਐਸ ਗਰੁੱਪ ਵਿੱਚ ਤੁਹਾਡੇ ਸੀਨੀਅਰ ਗਰੁੱਪ ਵਿੱਚ ਦੋ ਬਾਣੀਆਂ ਹੋਰ ਐਡ ਹੋ ਜਾਂਦੀਆਂ। ਤਵ ਪ੍ਰਸਾਦ ਸਵਈਏ, ਸਰਾਵਕ ਸਿੱਧ ਵਾਲੇ, ਇਹ ਦੋ ਤਰ੍ਹਾਂ ਸਵਈਏ, ਦੀਨਨ ਕੀ ਪ੍ਰਤਿਪਾਲ ਵਾਲੇ ਤੇ ਸਰਾਵਕ ਸੁੱਧ ਵਾਲੇ ਸਵਈਏ ਤੁਹਾਡੇ ਸਿਲੇਬਸ 'ਚ ਨੇ। ਪਲੱਸ ਆਨੰਦ ਸਾਹਿਬ ਪੂਰਾ ਲਿਖਿਆ। ਪੂਰਾ ਕਿਉਂ ਲਿਖਿਆ? ਆਮ ਕਈਆਂ ਬੱਚਿਆਂ ਨੂੰ ਹੁੰਦਾ ਵੀ ਸ਼ਾਇਦ ਛੇ ਪੌੜੀਆਂ ਆਨੰਦ ਸਾਹਿਬ ਹੈ, ਜਿਵੇਂ ਆਮ ਗੁਰਦੁਆਰੇ ਦੀ ਪਰੰਪਰਾ ਪੜ੍ਹੀ, ਪਹਿਲੀਆਂ ਪੰਜ ਪੌੜੀਆਂ ਦਾ ਲਾਸਟ। ਅਸਲ 'ਚ ਆਨੰਦ ਸਾਹਿਬ ਜਿਹੜਾ 40 ਪੌੜੀਆਂ ਦਾ, ਇਹ ਪੂਰਾ ਤੁਹਾਡਾ ਸਿਲੇਬਸ ਹੈਗਾ ਆਨੰਦ ਸਾਹਿਬ। ਇਹਦੇ ਵਿੱਚ ਦੋ ਬਾਣੀਆਂ ਤੁਹਾਡੀਆਂ ਅਰਥਾਂ ਸਮੇਤ ਨੇ। ਉਹ ਕਿਹੜੀਆਂ ਨੇ?
ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ। ਜਪਜੀ ਸਾਹਿਬ ਤੁਸੀਂ ਛੇਵੀਂ 'ਚ ਪੜ੍ਹੇ ਹੋ, ਛੇਵੀਂ ਸੱਤਵੀਂ ਦੇ ਅਰਥ ਪੜ੍ਹੇ ਹੋ, ਹੁਣ ਤੁਹਾਡੇ ਸਿਲੇਬਸ ਦੇ ਵਿੱਚ ਨੇ ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਅਰਥਾਂ ਸਮੇਤ ਆ। ਹੁਣ ਉਸ ਤੋਂ ਬਾਅਦ ਨੰਬਰਾਂ ਦੀ ਵੰਡ, 40 ਦੇ ਉਹ ਤੇ 20 ਦੇ ਤੁਹਾਡੇ ਅਰਥ ਤੇ 20 ਦੇ ਤੁਹਾਡੀਆਂ ਬਾਣੀਆਂ ਅਰਥਾਂ ਤੋਂ ਬਗੈਰ, 80 ਤੇ 20 ਨੰਬਰ ਦੇ ਤੁਹਾਡੇ ਪ੍ਰਸ਼ਨ ਹੋ ਗਏ ਛੋਟੇ। ਉਹ ਛੋਟੇ ਪ੍ਰਸ਼ਨ ਬਾਹਰੋਂ ਨਹੀਂ ਆਣੇ, ਤੁਹਾਡੀ ਕਿਤਾਬ ਦਿੱਤੇ ਗਏ ਨੇ। ਅੱਧੇ ਤੇ ਆਣਗੇ ਤੁਹਾਡੇ ਗੁਰੂ ਇਤਿਹਾਸ ਵਿੱਚੋਂ, ਊੜਾ ਭਾਗ ਚੋਂ। ਜਿਵੇਂ ਗੁਰੂ ਹਰਗੋਬਿੰਦ ਸਾਹਿਬ ਦਾ ਇਤਿਹਾਸ ਜਿਹੜਾ ਸੰਪੂਰਨ ਹੋ ਜਾਂਦਾ, ਉਸ ਤੋਂ ਬਾਅਦ ਛੋਟੇ ਪ੍ਰਸ਼ਨ ਦਿੱਤੇ ਗਏ ਨੇ, ਉਹ ਯਾਦ ਕਰ ਲੈਣੇ। ਉਸ ਤੋਂ ਬਾਅਦ ਬਾਣੀਆਂ ਸੰਬੰਧੀ ਸਵਾਲ ਹੈਗੇ ਨੇ, ਉਹ ਵੀ ਹਰੇਕ ਬਾਣੀ ਜਿਹੜੀ ਤੁਹਾਡੇ ਸਿਲੇਬਸ 'ਚ ਹੈ, ਉਹਦੇ ਮੁਤਾਬਕ ਸਵਾਲ ਤੇ ਜਵਾਬ ਦਿੱਤੇ ਗਏ ਨੇ। ਛੋਟੇ ਸਵਾਲ 2.5-2.5 ਨੰਬਰ ਦੇ ਹੁੰਦੇ ਨੇ। ਇਹ MCQ ਨਹੀਂ ਹੁੰਦੇ, ਛੋਟੇ ਸਵਾਲ ਹੁੰਦੇ ਨੇ, ਤਾਂ ਕਿ MCQ ਤੁੱਕਾ ਵੀ ਚੱਲ ਜਾਂਦਾ, ਇਹਦੇ ਤੁੱਕਾ ਨਹੀਂ ਚੱਲਦਾ। ਪੜ੍ਹਿਆ ਹੋਏਗਾ ਤੇ ਤੁਸੀਂ ਨੰਬਰ ਲਓਗੇ, ਨਹੀਂ ਪੜ੍ਹਿਆ ਹੋਏਗਾ ਤੇ ਫਿਰ ਠੀਕ ਹੀ ਠੀਕ ਹੈ, ਫਿਰ ਤਾਂ ਮਹਾਰਾਜ ਦੀ ਕਿਰਪਾ ਹੀ ਹੈ। ਠੀਕ ਹੈ, ਪੜ੍ਹਨਾ ਜ਼ਰੂਰੀ ਹੈ। ਪੜ੍ਹੋਗੇ ਤਾਂ ਤੁਹਾਨੂੰ 70% ਦਾ। ਇੱਕ ਲੜਕੀ ਤੁਹਾਡੀ ਪਲੱਸ 2 ਕਰ ਗਈ ਹੈ, ਉਹ ਇਨਾਮ ਬਸ ਆਉਣ ਵਾਲੇ, ਕੈਸ਼ ਪ੍ਰਾਈਜ਼, ਉਹਨੂੰ ਇੱਥੇ ਬੁਲਾ ਕੇ ਤੁਹਾਨੂੰ ਸਾਰਿਆਂ ਸਾਹਮਣੇ ਦੇਵਾਂਗੇ। ਤੁਹਾਨੂੰ ਸਬੂਤ ਹੋ ਜਾਏ ਵੀ ਬਾਬੇ ਸ਼ਾਇਦ ਝੂਠ ਮਾਰ ਦਿੰਦੇ ਆ, ਨਹੀਂ ਮਿਲਦਾ ਇਨਾਮ 2100 ਦਾ।
ਬਾਬਾ, ਇੱਕ 2100 ਦਾ ਤੇ ਇੱਕ 1100 ਦਾ ਹੈ?
1100 ਦਾ ਛੋਟਿਆਂ ਨੂੰ, ਅੱਛਾ। 2100 ਦਾ ਵੱਡਿਆਂ ਨੂੰ। ਉਹ ਇੱਕ ਬੱਚੀ ਤੁਹਾਡੀ ਆਈ, ਨਾਮ ਮੈਨੂੰ ਨਹੀਂ ਪਤਾ, ਉਹਦਾ ਇਨਾਮ ਜਿਹੜਾ ਉਹ ਥੋੜ੍ਹੇ ਦਿਨ ਤੱਕ ਆ ਜਾਣਾ, ਉਹ ਦਿੱਤਾ ਜਾਏਗਾ। ਉਸ ਤੋਂ ਘੱਟ ਪਾਸ ਮਾਰਕਸ ਨੂੰ ਸਰਟੀਫਿਕੇਟ ਮਿਲਦਾ। ਸਰਟੀਫਿਕੇਟ ਸਾਰਿਆਂ ਨੂੰ ਮਿਲਣੇ ਨੇ, ਜਮ੍ਹਾਂ ਉਹਦੇ ਦੋ ਇਨਾਮ ਹੋ ਗਏ 60%। 60% ਭਾਵ 100 ਨੰਬਰ ਦੇ ਦੋ ਦੋ ਪੇਪਰ ਨੇ, ਇੱਕ 100 ਨੰਬਰ ਦਾ, ਦੂਸਰਾ ਵੀ 100 ਨੰਬਰ ਦਾ, ਦੋਨਾਂ ਚੋਂ ਮਿਕਸ ਕਰਕੇ ਮੈਰਿਟ ਬਣਦੀ ਹੈ। ਇੱਕ ਚੋਂ 70 ਆ ਗਏ, ਦੂਸਰੇ 50 ਆ ਗਏ, 120 ਬਣ ਗਏ, ਤੁਹਾਨੂੰ ਨਾਲ ਮੈਡਲ ਮਿਲ ਜਾਏਗਾ। ਤੇ 70%, 70% ਬਣਦਾ 140 ਨੰਬਰ 200 ਵਿੱਚੋਂ। ਤੇ ਉਹ ਤੁਸੀਂ ਮਿਕਸ ਕਰਕੇ ਇੱਕ ਚੋਂ 80 ਵੀ ਆ ਸਕਦੇ ਹੋ, 60 ਵੀ ਆ ਸਕਦੇ ਹੋ, 75-65 ਦੀ ਰੇਸ਼ੋ ਵੀ ਹੋ ਸਕਦੀ ਹੈ। ਕੁੱਲ ਮਿਲਾ ਕੇ 140 ਬਣ ਗਏ ਜਾਂ ਉੱਪਰ ਹੋ ਗਏ, ਉਹਨੂੰ ਨਗਦ ਇਨਾਮ ਮਿਲਦਾ ਹੈ। ਸੋ ਤੁਸੀਂ ਮਿਹਨਤ ਕਰੋ। ਪਹਿਲਾ ਪੇਪਰ ਗੁਰਬਾਣੀ ਗੁਰੂ ਇਤਿਹਾਸ ਦਾ।
ਬੱਚੇ, ਤੁਹਾਡੇ ਕੋਲ ਕਿਤਾਬਾਂ ਨਹੀਂ ਹੈਗੀਆਂ? ਕਿਤਾਬਾਂ ਇੱਕ ਹੀ ਹੈ ਤੇਰੇ ਕੋਲ? ਨਹੀਂ ਹੈ? ਕਿੱਥੇ ਨੇ? ਘਰੇ ਰਹਿ ਗਈਆਂ? ਲੈ ਕੇ ਆਣੇ ਨਾਲ।
ਜਿਹੜਾ ਗੁਰਬਾਣੀ ਦਾ ਤੁਹਾਨੂੰ ਸਮਝਾ ਦਿੱਤਾ ਗਿਆ। ਦੂਸਰਾ ਜਿਹੜਾ ਪੇਪਰ ਹੋਣਾ ਹੈ, ਫਰਜ਼ ਕਰ ਲਓ ਤੁਹਾਡਾ ਪੇਪਰ ਨਵੰਬਰ ਤੋਂ ਸਿੰਘ ਨਵਾਬੀ ਦਿੱਤੀ ਗਈ। ਇਸ ਤਰ੍ਹਾਂ ਜੱਸਾ ਸਿੰਘ ਆਹਲੂਵਾਲੀਆ ਮਿਸਲ ਵਿੱਚੋਂ ਨੇ, ਅਕਾਲੀ ਫੂਲਾ ਸਿੰਘ, ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਘੜ ਦਾ ਸਿਰ ਵੱਢਿਆ ਸੀ, ਦਰਬਾਰ ਸਾਹਿਬ ਬਦਲਾ ਲਿਆ। ਇਸ ਤਰ੍ਹਾਂ ਇਹ 20 ਨੰਬਰ ਦੇ ਹੈਗੇ ਨੇ। ਇਹ ਤੁਹਾਡੇ ਛੋਟੇ ਛੋਟੇ ਟੌਪਿਕ ਨੇ। ਗੁਰੂ ਸਾਹਿਬ ਦੀ ਜੀਵਨੀ ਵੱਡੀ ਹੈ, ਇਹ ਛੋਟੇ ਨੇ, ਨੰਬਰ ਬਰਾਬਰ ਹੀ ਨੇ। ਇਹ ਤਿਆਰੀ ਗੁਰਬਾਣੀ ਰਹਿਤ ਤੁਹਾਡਾ ਪੇਪਰ ਹੈ, ਗੁਰਬਾਣੀ ਵੀ ਨਹੀਂ ਹੈਗੀ। ਤੇ ਤੁਹਾਡੇ ਆਮ ਤੌਰ ਤੇ, ਤੁਸੀਂ ਨਹੀਂ, ਆਮ ਤੌਰ ਤੇ ਬੱਚੇ ਇਸ ਪੇਪਰ ਵਿੱਚੋਂ ਨੰਬਰ ਜ਼ਿਆਦਾ ਲੈ ਲੈਂਦੇ ਨੇ, ਦੂਸਰੇ ਤੋਂ ਘੱਟ ਵੀ ਆ ਜਾਣਗੇ, ਤਾਂ ਤੁਹਾਡੀ ਮੈਰਿਟ ਜਿਹੜੀ ਹੈ ਉਹਨੂੰ ਫਰਕ ਨਹੀਂ ਪੈਂਦਾ, ਮਿਕਸ ਕਰਕੇ ਮਿਲਣਾ। ਅੱਗੋਂ 18ਵੀਂ ਸਦੀ ਦੇ ਘੱਲੂਘਾਰੇ, ਛੋਟਾ ਤੇ ਵੱਡਾ, ਇਹ 20 ਨੰਬਰ ਦੇ, ਪਲੱਸ ਇਤਿਹਾਸਕ ਸਿੱਖ ਪੁਤਲਾ, ਵੈਸੇ 12 ਨੇ, ਤੁਹਾਡੇ ਸਿਲੇਬਸ ਚਾਰ ਨੇ ਲਿਖੀਆਂ ਗਈਆਂ, ਆਹਲੂਵਾਲੀਆ ਮਿਸਲ, ਸਿੰਘਪੁਰੀਆ, ਰਾਮਗੜ੍ਹੀਆ ਮਿਸਲ, ਸ਼ਹੀਦਾਂ। ਉਸ ਤੋਂ ਬਾਅਦ ਆਂਦੇ ਸਿੱਖ ਰਹਿਤ ਮਰਿਆਦਾ ਦੇ ਟੌਪਿਕ, ਬੜੇ ਸੌਖੇ ਨੇ। ਹੇਠ ਲਿਖੇ ਵਿਸ਼ਿਆਂ ਦਾ ਅਧਿਐਨ ਹੈਗਾ, ਜਿਵੇਂ ਗੁਰਦੁਆਰਾ। ਗੁਰਦੁਆਰਾ ਕਿਹਨੂੰ ਕਹਿੰਦੇ ਆ? ਜਿੱਥੇ ਨਿਸ਼ਾਨ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੂੰ ਗੁਰਦੁਆਰਾ ਕਹਿੰਦੇ ਨੇ। ਪਰ ਤੁਸੀਂ ਕਿਤਾਬ ਦੇ ਮੁਤਾਬਕ ਯਾਦ ਕਰੋਗੇ, ਲਿਖੋਗੇ, ਤੁਹਾਡੇ ਨੰਬਰ ਪੂਰੇ ਬਟਾ ਪੂਰੇ ਆ ਜਾਣਗੇ। ਜੇ ਉਸ ਤਰ੍ਹਾਂ ਜਨਰਲ ਨੌਲੇਜ ਦੇ ਤੌਰ ਤੇ ਲਿਖੋਗੇ, ਨੰਬਰ ਤਾਂ ਮਿਲਣਗੇ ਹੀ, ਪਰ ਉਹ ਵਰਡਿੰਗ ਦਾ ਫਰਕ ਪੈ ਜਾਏਗਾ। ਇਹ ਹੂ ਬਹੂ ਕਿਤਾਬ ਮੁਤਾਬਕ ਜਵਾਬ ਲਿਖੋਗੇ, ਤੁਹਾਡੇ 100% ਨੰਬਰ ਆ ਸਕਦੇ ਨੇ ਹਰ ਇੱਕ ਕੁਐਸਚਨ ਦੇ। ਇਹ ਵੀ 20 ਨੰਬਰ ਦੇ ਨੇ। ਮੁੱਖ ਵਾਕ ਲੈਣ ਦੀ ਵਿਧੀ। ਮੁੱਖ ਵਾਕ ਨੂੰ ਕਹਿੰਦੇ ਹੁਕਮਨਾਮਾ, ਜਿਹੜਾ ਅੰਮ੍ਰਿਤ ਵੇਲੇ ਜਾਂ ਅਰਦਾਸ ਤੋਂ ਬਾਅਦ ਬਾਬਾ ਜੀ ਪਿੱਛੇ ਕਰਦੇ ਨੇ ਰੁਮਾਲਾ ਸਾਹਿਬ। ਵਿਧੀ ਕੀ ਆ, ਮੁੱਖ ਵਾਕ ਕਹਿੰਦੇ ਕਿਹਨੂੰ ਆ, ਹੁਕਮਨਾਮਾ ਕਿਹਨੂੰ ਕਹਿੰਦੇ ਆ? ਉੱਥੇ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਰੁਮਾਲਾ ਸਾਹਿਬ ਪਾਸੇ ਕੀਤਾ, ਸ਼ਬਦ ਤਾਂ ਤਿੰਨ ਇੱਧਰ ਜਾਂ ਤਿੰਨ ਇੱਧਰ ਹੋ ਸਕਦੇ ਨੇ, ਪਰ ਸ਼ਬਦ ਤਾਂ ਇੱਕੋ ਪੜ੍ਹਨਾ ਨਾ। ਢੰਗ ਕੀ ਆ, ਜਿਹੜਾ ਖੱਬੇ ਪੰਨੇ, ਖੱਬੇ ਪੰਨੇ ਜਿਹੜਾ ਮਹਾਰਾਜ ਦਾ ਸ਼ਬਦ ਚੱਲ ਰਿਹਾ, ਜੋ ਪਿੱਛੋਂ ਚੱਲ ਰਿਹਾ ਤਾਂ ਪੰਨਾ ਪਰਤਾ ਕੇ ਬਾਬਾ ਜੀ ਪੜ੍ਹਦੇ ਨੇ। ਜੇ ਉੱਥੇ ਸ਼ੁਰੂ ਹੁੰਦਾ ਹੈ ਖੱਬੇ ਪੰਨੇ ਤੋਂ, ਉਹ ਮੁੱਖ ਵਾਕ ਕਹਿੰਦੇ ਆ। ਵਿਧੀ, ਇਹ ਵਿਧੀ ਪੁੱਛੀ ਗਈ ਤੁਹਾਡੇ ਕੋਲ। ਇਹ 4 ਨੰਬਰ ਦੀ ਹੈਗੀ ਹੈ, ਯਾਦ ਕਰ ਲਓਗੇ, 4 ਨੰਬਰ ਖੜੇ ਹੋਏ ਨੇ, 20 ਨੰਬਰ ਦੇ ਪੰਜ ਟੌਪਿਕ ਹੋਏ। ਅਖੰਡ ਪਾਠ ਕਿਹਨੂੰ ਕਹਿੰਦੇ ਆ? ਸਾਰਿਆਂ ਨੂੰ ਪਤਾ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਸੰਪੂਰਨ ਪਾਠ ਹੈ, ਬਿਨਾਂ ਰੋਕ ਟੋਕ ਦੇ, ਬਗੈਰ ਕਿਸੇ ਰੋਕ ਦੇ ਲਗਾਤਾਰ ਚੱਲਦਾ, ਨੂੰ ਅਖੰਡ ਪਾਠ ਕਹਿੰਦੇ ਆ। ਤਕਰੀਬਨ 48 ਘੰਟੇ 'ਚ ਪੂਰਾ ਹੁੰਦਾ। ਇਹੋ ਜਿਹੀਆਂ ਗੱਲਾਂ ਨੇ, ਉਹ ਆਮ ਹੀ ਆਪਾਂ ਨੂੰ ਪਤਾ ਤੇ ਕਿਤਾਬ ਤੋਂ ਪੜ੍ਹ ਕੇ ਲਿਖੋਗੇ ਤੇ ਤੁਹਾਡੇ 100% ਨੰਬਰ ਆਉਣਗੇ। ਸਧਾਰਨ ਪਾਠ ਜਿਵੇਂ ਆਪਣੀ ਮਰਜ਼ੀ ਨਾਲ ਹਫ਼ਤੇ, 10 ਦਿਨ ਬਾਅਦ, 15 ਦਿਨ ਬਾਅਦ, ਜਿਹਨੂੰ ਸਹਿਜ ਪਾਠ ਕਹਿੰਦੇ ਆ, ਉਹ ਭੋਗ ਪਾਇਆ ਜਾਂਦਾ। ਭੋਗ ਕਿਵੇਂ ਪਾਇਆ ਜਾਂਦਾ, ਅਰਦਾਸ ਕੀਤੀ ਜਾਂਦੀ, ਹੁਕਮਨਾਮਾ ਲਿਆ ਜਾਂਦਾ, ਦੇਗ ਵਰਤਾਈ ਜਾਂਦੀ ਹੈ, ਇਹੋ ਜਿਹੀਆਂ ਗੱਲਾਂ। ਅੱਗੋਂ ਟੌਪਿਕ ਆ ਗਏ 20 ਨੰਬਰ ਤੇ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹ ਤੁਸੀਂ ਜਾਣਦੇ ਹੀ ਹੋ। ਇਹਦੇ ਮੁਤਾਬਕ ਜਵਾਬ ਦਿਓਗੇ ਤਾਂ ਪੂਰੇ ਨੰਬਰ ਆਉਣਗੇ। ਸਾਧ ਸੰਗਤ, ਸਿਮਰਨ ਅਰਦਾਸ ਦੀ ਮਹੱਤਤਾ। ਹੁਣ ਆਪਾਂ ਮੇਨ ਜਿਹੜੀ ਤੁਹਾਡਾ ਸਾਡੀ ਕਲਾਸ ਲਾਉਣ ਦਾ ਮਕਸਦ ਇਹ ਹੈਗਾ, ਆਹ ਪੁੱਤਰ ਕਿਤਾਬ ਫੜੋ। ਇਹ ਕਿਉਂਕਿ ਤੁਸੀਂ ਮਿਹਨਤੀ ਵੀ ਹੋ, ਵੱਡੀ ਗਿਣਤੀ 'ਚ ਪਾਰਟੀਸਿਪੇਟ ਵੀ ਹਰ ਸਾਲ ਕਰਦੇ ਹੋ, ਲੇਕਿਨ ਤੁਸੀਂ ਕਿੱਥੋਂ ਪਿੱਛੇ ਰਹਿ ਜਾਂਦੇ ਹੋ? ਗੁਰਬਾਣੀ ਵਿੱਚੋਂ। ਐਸ ਵਾਰੀ ਅਸੀਂ ਜੋ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਹੈ ਬਈ ਮਨ ਦੇ ਵਿੱਚ ਇਹ ਫੁਰਨਾ ਬਣਿਆ ਸੀ ਕਿ ਬੱਚਿਆਂ ਨੂੰ ਗੁਰਬਾਣੀ ਦੀ ਵੀ ਜਾਣਕਾਰੀ ਦਿੱਤੀ ਜਾਵੇ। ਗੁਰਬਾਣੀ ਦੇ 200 ਚੋਂ 50 ਨੰਬਰ ਨੇ ਭਾਵੇਂ, ਪਰ ਜਿਹੜੇ ਤੁਸੀਂ ਮੈਰਿਟ ਵਿੱਚੋਂ ਤਾਂ ਹੀ ਪਿੱਛੇ ਪਿਛੜ ਜਾਂਦੇ ਹੋ, ਕੋਈ ਗੁਰਬਾਣੀ ਦੀ ਤੁਹਾਨੂੰ ਪੜ੍ਹਨ ਦੀ ਜਾਂ ਲਿਖਣ ਦੀ ਤੁਹਾਨੂੰ ਉਹ ਮਤਲਬ ਕਿ ਪਤਾ ਨਹੀਂ ਹੁੰਦਾ। ਪਤਾ ਨਾ ਹੋਣ ਕਰਕੇ, ਗਾਈਡੈਂਸ ਨਾ ਹੋਣ ਕਰਕੇ ਥੋੜ੍ਹਾ ਪਿੱਛੇ ਰਹਿ ਜਾਂਦੇ। ਇਸ ਕਰਕੇ ਸਾਡੀ ਇਸ ਅੱਜ ਕਲਾਸ ਦਾ ਮੇਨ ਮਕਸਦ ਇਹੀ ਹੈ ਕਿ ਤੁਹਾਨੂੰ ਗੁਰਬਾਣੀ ਪੜ੍ਹਨ ਦੀ ਔਰ ਪੇਪਰ ਦੀ ਕਿਵੇਂ ਲਿਖਣੀ ਹੈ, ਉਹਦੇ ਬਾਰੇ ਜਾਣਕਾਰੀ ਦੇਣੀ ਹੈ। ਤੁਸੀਂ ਬੜੇ ਪਿਆਰ ਸਤਿਕਾਰ ਧਿਆਨ ਦੇ ਨਾਲ ਉਹ ਸੁਣਨਾ ਹੈ। ਤੁਹਾਡਾ ਸਿਲੇਬਸ ਜਿਹੜਾ ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਅਰਥਾਂ ਸਮੇਤ ਦਾ, ਨਿਤਨੇਮ ਸਟੀਕ ਤੇ ਗੁਟਕੇ ਸਾਹਿਬ ਤੁਹਾਨੂੰ ਅੱਗੇ ਵੀ ਇਸ਼ੂ ਕਰਦੇ ਆਂ, ਹੁਣ ਵੀ ਇਸ਼ੂ ਕਰ ਦਿਆਂਗੇ। ਤਾਂ ਜਿਨ੍ਹਾਂ ਨੇ ਭੇਟਾ ਦੇ ਕੇ ਲੈਣਾ, ਜਿੰਨੀ ਭੇਟਾ ਗੁਟਕਾ ਸਾਹਿਬ, ਤੇ ਉਹ ਤੁਸੀਂ ਗੁਟਕਾ ਸਾਹਿਬ ਜਿਹੜੇ ਨੇ, ਜਾਂ ਇੱਕ ਕਿਤਾਬ ਸਹਿਜ ਪਾਠ ਵਾਲਿਆਂ ਦੀ ਆਈ ਹੈ, ਨਿਤਨੇਮ ਸਟੀਕ ਸਾਡੇ ਕੋਲ ਆਈ ਹੈ, ਉਹ ਅਸੀਂ ਪਹਿਲਾਂ ਪੜ੍ਹ ਲਾਂਗੇ। ਉਹ ਥੋੜ੍ਹਾ ਜਿਹਾ ਡਿਟੇਲ ਦਿੱਤੀ ਗਈ ਹੈ, ਤੁਸੀਂ ਸਿਰਫ ਉਹ ਤੁਕਾਂ ਦੇ ਅਰਥ ਹੀ ਯਾਦ ਕਰਨੇ ਨੇ ਉਹਦੇ ਵਿੱਚੋਂ। ਜੇ ਉਹ ਮਿਲ ਜਾਏ ਤੁਹਾਨੂੰ, ਉਹ ਵੀ ਮੰਗਾ ਲਾਂਗੇ। ਸਟੀਕ ਦੇ ਜਿਨ੍ਹਾਂ ਨੇ ਸਟੀਕ ਗੁਟਕਾ ਸਾਹਿਬ ਲੈਣਾ, ਉਹ ਗੁਟਕਾ ਸਾਹਿਬ ਇਸ਼ੂ ਕਰਾ ਲਿਓ। ਜਿਹਨੇ ਆਪਣੇ ਤੌਰ ਤੇ ਲੈਣਾ, ਉਹ ਜਿੰਨੀ ਭੇਟਾ ਲਿਖੀ ਹੈ, ਕੋਈ ਕਈ ਭੇਟਾ ਘੱਟ ਵਾਲੇ ਨੇ, ਕੋਈ ਜ਼ਿਆਦਾ ਵਾਲੇ ਨੇ। ਉਹ ਬੱਚੇ ਆਏ ਜਿਨ੍ਹਾਂ ਨੂੰ ਅਭਿਆਸ ਨਹੀਂ ਹੈਗਾ, ਅਭਿਆਸ ਹੈਗਾ ਤਾਂ ਫਿਰ ਅਸੀਂ ਮੋੜ ਕੇ ਚਲੇ ਗਏ। ਜਿਨ੍ਹਾਂ ਨੇ ਪਹਿਲੀ ਵਾਰੀ ਗੁਟਕਾ ਸਾਹਿਬ ਦਾ ਅਭਿਆਸ ਇੰਨਾ ਨਹੀਂ ਹੈਗਾ, ਘੱਟ ਪੜ੍ਹੇ ਨੇ, ਬਾਣੀ ਇੰਨੀ ਨਹੀਂ ਪੜ੍ਹਦੇ, ਉਹ ਸਗੋਂ ਅੱਗੇ ਆ ਜਾਓ। ਤੇ ਸੰਗ ਨਹੀਂ ਕਰਨੀ।
ਬਾਬਾ ਜੀ।
ਸੰਗ ਨਹੀਂ ਕਰਨੀ।
ਖਿਆਲ ਗੁਟਕੇ ਵੱਲੇ, ਕੰਨ ਬਾਬਾ ਜੀ ਵੱਲੇ, ਠੀਕ ਹੈ?
ਐਡੇ ਵੱਡੇ ਹੋ ਗਏ, ਬਾਣੀ ਪੜ੍ਹਨੀ ਆਈ।
ਜਿਹੜੀ ਪੌੜੀ ਕਹਿਣਗੇ, ਉਹੀ ਪੌੜੀ ਕੱਢ ਕੇ ਤੁਸੀਂ ਉਚਾਰਨ ਕਰਨਾ।
ਦੱਸਾਂਗੇ ਨੁਕਤੇ, ਫਿਰ ਤੁਹਾਨੂੰ ਬੁਲਾਵਾਂਗੇ, ਤੁਹਾਡੇ ਅਭਿਆਸ ਲਈ ਬੁਲਾਣਾ ਹੈ। ਉਹ ਤੁਹਾਡਾ ਟੈਸਟ ਨਹੀਂ ਲੈਣਾ, ਟੈਸਟ ਤਾਂ ਉੱਥੇ ਹੀ ਹੋਣਾ ਹੈ, ਨਵੰਬਰ ਚ ਜਦੋਂ ਹੋਣਾ। ਇਹ ਤਾਂ ਤੁਹਾਨੂੰ ਸਮਝਾਉਣ ਹੀ ਆਏ ਹਾਂ। ਸੇਵਾ ਮਹਾਰਾਜ ਦਿੱਤੀ, ਉਹ ਚਲੋ ਕਰਨ ਆਏ ਹਾਂ। ਸਮਝਾਉਣ ਵਾਲੇ ਅਸੀਂ ਕੌਣ ਆ? ਮਤਲਬ ਗੁਰੂ ਨਾਨਕ ਸਾਹਿਬ ਨੇ ਚਲੋ ਸੇਵਾ ਦਿੱਤੀ ਜਿੰਨੀ ਕੁ ਬੋਲੀ। ਹੁਣ ਇਹ ਜਿਹੜੇ ਗੁਟਕਾ ਸਾਹਿਬ ਨੇ, ਤੁਹਾਨੂੰ ਜਪਜੀ ਸਾਹਿਬ ਦੇ ਦਿੱਤੇ ਗਏ ਨੇ, ਕਈਆਂ ਨੂੰ ਨਿਤਨੇਮ ਸਟੀਕ ਦੇ ਦਿੱਤੇ ਗਏ ਨੇ। ਇਹ ਨਿਤਨੇਮ ਸਟੀਕ ਗੁਟਕਾ ਤੁਹਾਡੇ ਸਿਲੇਬਸ 'ਚ ਜਿਹੜਾ ਤੁਹਾਨੂੰ ਇਹਦੇ 'ਚ ਸਾਰੀ ਬਾਣੀ ਦੇ ਅਰਥ ਵੀ ਨੇ ਤੇ ਬਾਣੀ ਵੀ ਲਿਖੀ ਹੋਈ। ਮੋਟੇ ਅੱਖਰਾਂ ਵਿੱਚ ਬਾਣੀ ਹੈ, ਥੱਲੇ ਅਰਥ ਨੇ। ਹੁਣ ਇਹਦੇ ਵਿੱਚ ਇੱਕ ਓੰਕਾਰ ਤੋਂ ਬਾਣੀ ਸ਼ੁਰੂ ਹੁੰਦੀ ਹੈ। ਜਿਵੇਂ ਤੁਹਾਡਾ ਸਿਲੇਬਸ ਹੈ, ਜਪਜੀ ਸਾਹਿਬ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ, ਸਵਈਏ, ਆਨੰਦ ਸਾਹਿਬ ਪੂਰਾ ਦਿੱਤਾ ਗਿਆ।
ਇੱਕ ਜਾਪ ਸਾਹਿਬ ਤੁਹਾਡਾ ਸਿਲੇਬਸ 'ਚ ਨਹੀਂ ਹੈਗਾ, ਉਹ ਦਿੱਤਾ ਗਿਆ, ਉਹ ਤੁਹਾਡਾ ਸਿਲੇਬਸ 'ਚ ਨਹੀਂ ਹੈਗਾ, ਪਰ ਇਹਦੇ ਤੇ ਪੰਜ ਬਾਣੀਆਂ ਪੂਰੀਆਂ ਕਰਨੀਆਂ ਨਾ, ਉਹ ਕੁਛ ਇਹਦੇ ਵਿੱਚ ਜਿਹੜਾ ਮੇਨ ਮਕਸਦ ਹੈ ਸਾਡਾ ਵੀ ਤੁਹਾਨੂੰ ਸ਼ੁੱਧ ਬਾਣੀ ਦਾ ਨੁਕਤਾ ਪਤਾ ਲੱਗ ਜਾਵੇ। ਜੇ ਨੁਕਤਾ ਤੁਹਾਨੂੰ, ਕਿਉਂਕਿ ਆਮ ਤੌਰ ਤੇ ਬੱਚੇ ਕਿ ਜਿਵੇਂ ਅਭਿਆਸ ਹੈ, ਤੁਸੀਂ ਰੱਟ ਲਿਆ, ਜਪੁਜੀ ਸਾਹਿਬ ਰੱਟ ਲਿਆ, ਮੂਲ ਮੰਤਰ ਸਾਰਾ ਰਟਿਆ ਹੋਇਆ, ਤੇ ਉਹ ਰੋਜ਼ ਗੁਟਕਾ ਸਾਹਿਬ ਪੜ੍ਹਿਆ ਜਾਂਦਾ ਭੋਗ ਤੋਂ ਬਾਅਦ, ਤੁਸੀਂ ਸਿੱਧਾ ਪੜ੍ਹੀ ਜਾਣਾ ਬਈ ਜੋ ਹੈ। ਤੁਸੀਂ, ਕਈਆਂ ਨੂੰ ਇਹ ਨਹੀਂ ਪਤਾ ਵੀ ਉਹ ਪੰਜ ਪੌੜੀਆਂ ਯਾਦ ਹੋ ਗਈਆਂ, ਜਪੁਜੀ ਸਾਹਿਬ ਯਾਦ ਹੋ ਗਿਆ, ਸਿੱਧਾ ਪੜ੍ਹੀ ਜਾਣਾ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋਗੇ, ਫਿਰ ਤੁਹਾਨੂੰ ਦਿੱਕਤ ਆਵੇਗੀ। ਜਪੁਜੀ ਸਾਹਿਬ ਤੇ ਤਕਰੀਬਨ ਸਭ ਰੱਟ ਗਿਆ। ਪਹਿਲੀ ਗੱਲ ਨੁਕਤਾ ਇਹ ਹੈਗਾ ਕਿ ਗੁਰਬਾਣੀ ਲਿਖੀ ਗਈ ਵਿਆਕਰਣ ਦੇ ਮੁਤਾਬਕ। ਜਿਵੇਂ ਤੁਹਾਡੀ ਪੰਜਾਬੀ ਦੀ ਵਿਆਕਰਣ, ਜਿਹਨੂੰ ਗ੍ਰਾਮਰ ਕਹਿੰਦੇ ਆ, ਗ੍ਰਾਮਰ ਸਮਝਦੇ ਹੋ? ਗ੍ਰਾਮਰ, ਵਿਆਕਰਣ ਪੰਜਾਬੀ ਦੀ ਵੀ ਹੈ, ਇੰਗਲਿਸ਼ ਦੀ ਵੀ ਹੈ, ਹਿੰਦੀ ਦੀ ਵੀ ਹੈ, ਕੋਈ ਵੀ ਭਾਸ਼ਾ। ਇਸ ਤਰ੍ਹਾਂ ਗੁਰਬਾਣੀ ਦੀ ਵੀ ਗ੍ਰਾਮਰ ਹੈ, ਉਹਦੇ ਮੁਤਾਬਕ ਹੀ ਲਿਖੀ ਗਈ ਆ, ਉਹਦੇ ਮੁਤਾਬਕ ਹੀ ਪੜ੍ਹੀ ਜਾਂਦੀ ਹੈ। ਜਿਹੜੀਆਂ ਲਗਾ ਮਾਤਰਾ ਲੱਗੀਆਂ ਲੇਕਿਨ ਬੋਲਣ 'ਚ ਨਹੀਂ ਆਉਂਦੀਆਂ, ਉਹਦਾ ਸੰਬੰਧ ਅਰਥਾਂ ਨਾਲ ਵੀ ਹੁੰਦਾ। ਜਿਵੇਂ ਸਭ ਤੋਂ ਵੱਡਾ ਨੁਕਤਾ ਇਹ ਹੈਗਾ, ਜਿਹੜੀ ਗੁਰਬਾਣੀ ਵਿਆਕਰਣ ਦਾ ਮੁੱਖ ਨਿਯਮ ਹੈਗਾ, ਜਿਹੜੇ ਅੱਖਰ, ਚਾਹੇ ਸ਼ਬਦ ਦੋ ਅੱਖਰਾਂ ਤੋਂ ਬਣਿਆ, ਚਾਹੇ ਤਿੰਨ ਤੋਂ ਬਣਿਆ, ਚਾਹੇ ਚਾਰ ਤੋਂ ਬਣਿਆ, ਚਾਹੇ ਪੰਜ ਅੱਖਰਾਂ ਤੋਂ ਸ਼ਬਦ ਬਣਿਆ, ਉਸ ਅੱਖਰ ਦੇ ਜਿਹੜਾ ਉਹ ਸ਼ਬਦ ਦਾ ਅਖੀਰਲਾ ਅੱਖਰ ਹੈ, ਉਹਦੇ ਨਾਲ ਲੱਗੀ ਹੋਈ ਮਾਤਰਾ ਔਂਕੜ ਔਰ ਸਿਹਾਰੀ ਆਮ ਤੌਰ ਤੇ ਨਹੀਂ ਬੋਲੀ ਜਾਂਦੀ। ਸਾਰੀ ਗੁਰਬਾਣੀ ਵਿਆਕਰਣ ਦਾ ਨਿਯਮ ਹੈ। ਕਈਆਂ ਬੱਚਿਆਂ ਨੂੰ ਵਿਆਕਰਣ ਪੜ੍ਹੀ ਵੀ ਹੋਵੇਗੀ ਜਾਂ ਫਿਰ ਸੁਣੀ ਹੋਵੇਗੀ, ਅੱਜ ਕੱਲ੍ਹ ਯੂਟਿਊਬ ਤੇ ਸਾਰਾ ਕੁਝ ਸਿਖਾਉਂਦੇ ਵੀ ਨੇ। ਹੁਣ ਉਹਦੇ ਵਿੱਚ ਉਹੀ ਮੇਨ ਨੁਕਤਾ, ਉਹ ਜਦੋਂ ਦਿਮਾਗ 'ਚ ਰੱਖੋਗੇ, ਉਹਦੇ ਮੁਤਾਬਕ ਤੁਸੀਂ ਬਾਣੀ ਪੜ੍ਹਨੀ ਹੈ, ਪੜ੍ਹ ਕੇ ਯਾਦ ਕਰਨੀ ਹੈ ਸਿਲੇਬਸ ਦੀ, ਉਹਦੇ ਮੁਤਾਬਕ ਹੀ ਲਿਖਣੀ ਹੈ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਤਾਂ ਕੰਮ ਸੌਖਾ ਹੀ ਸੀ, ਐਵੇਂ ਗੁਰਬਾਣੀ ਡਰਦੇ ਰਹੇ। ਜਦੋਂ ਤੁਹਾਡੇ ਮਨ ਦੇ ਵਿੱਚ ਨੁਕਤਾ ਦਿਮਾਗ 'ਚ ਬੈਠ ਗਿਆ, ਇੱਕੋ ਹੀ ਨੁਕਤਾ ਵੱਡਾ, ਫਿਰ ਤੁਹਾਨੂੰ ਮਨ 'ਚ ਜ਼ਰੂਰ ਆਏਗੀ ਖੁਸ਼ੀ ਵੀ ਅਸੀਂ ਤਾਂ ਐਵੇਂ ਪਹਿਲਾਂ ਵੇਸਲੇ ਹੀ ਰਹਿ ਗਏ ਜਾਂ ਨਹੀਂ ਇਹ ਸਮਝ ਸਕੇ, ਤੇ ਇਹ ਤਾਂ ਬਾਣੀ ਪੰਜਾਬੀ ਵਾਂਗੂ ਹੀ ਪੜ੍ਹਨੀ। ਥੋੜ੍ਹਾ ਫਰਕ ਹੈਗਾ ਬਸ। ਫਰਕ ਕੀ ਹੈਗਾ? ਅਖੀਰਲੇ ਅੱਖਰ ਨਾਲ ਔਂਕੜ ਸਿਹਾਰੀ ਨਹੀਂ ਬੋਲਣੀ। ਤਿੰਨ ਤਰ੍ਹਾਂ ਦੇ ਅੱਖਰ ਨੇ। ਭਗਤ ਥੋੜ੍ਹਾ ਸੌਖਾ ਆਮ ਹੈਗਾ, ਬਹੁਤ ਹੀ ਵਾਰੀ ਗੁਰਬਾਣੀ ਵੀ ਆਇਆ। ਭੱਬਾ, ਗੱਗਾ, ਤੱਤਾ, ਭਗਤ।
ਭੱਬਾ ਗੱਗਾ ਤੱਤੇ ਨੂੰ ਔਂਕੜ, ਤਾਂ ਵੀ ਭਗਤ ਹੀ ਬੋਲਣਾ। ਭੱਬਾ ਗੱਗਾ ਤੱਤੇ ਨੂੰ ਸਿਹਾਰੀ, ਭਗਤ ਹੀ ਬੋਲਣਾ। ਪੰਜਾਬੀ ਮੈਂ ਤਾਂ ਭਗਤ ਹੀ ਹੈ। ਤੇ ਤੱਤੇ ਨੂੰ ਔਂਕੜ ਲੱਗੇ ਤਾਂ ਭਗਤੂ ਬੋਲਾਂਗੇ। ਪਰ ਗੁਰਬਾਣੀ ਵਿਆਕਰਨ ਮੁਤਾਬਕ ਤਿੰਨਾਂ ਨੂੰ ਭਗਤ ਹੀ ਬੋਲਣਾ। ਪਰ ਇੱਕ ਸਵਾਲ ਪੈਦਾ ਹੁੰਦਾ ਹੈ, ਛੋਟੇ ਬੱਚਿਆਂ ਨੂੰ ਨਹੀਂ ਦੱਸ ਸਕੇ ਵੀ ਉਹ ਇਹ ਮਹਾਰਾਜ ਨੇ ਫਿਰ ਲਾ ਕਿਉਂ ਦਿੱਤੀਆਂ ਤੇ ਜੇ ਬੋਲਣੀ ਹੀ ਨਹੀਂ ਤਾਂ ਕੀ ਮਹਾਰਾਜ ਨੇ ਐਵੇਂ ਲਾ ਦਿੱਤੀਆਂ? ਨਹੀਂ, ਇਹਦਾ ਸੰਬੰਧ ਉੱਥੇ ਅਰਥਾਂ ਨਾਲ ਜੁੜ ਜਾਂਦਾ। ਜੇ ਭੱਬਾ ਗੱਗਾ ਤੱਤੇ ਨੂੰ ਔਂਕੜ ਲੱਗੀ ਹੈ, ਤੱਤਾ ਮੁਕਤਾ ਹੈ ਜਾਂ ਸਿਹਾਰੀ ਲੱਗੀ ਹੈ, ਬੋਲਣ ਵਿੱਚ ਇੱਕੋ ਜਿਹਾ, ਲੇਕਿਨ ਇਹਨਾਂ ਦੇ ਅਰਥਾਂ ਦਾ ਫਰਕ ਪੈ ਜਾਂਦਾ। ਸਮਝੇ ਗੱਲ ਨੂੰ? ਤਾਂ ਲਾਈਆਂ, ਵਾਧੂ ਨਹੀਂ ਲੱਗੀਆਂ। ਜਦੋਂ ਤੁਹਾਨੂੰ ਦੱਸਿਆ ਜਾਏਗਾ, ਆਟੋਮੈਟਿਕਲੀ ਤੁਹਾਡੇ ਮਨ 'ਚ ਸਵਾਲ ਆਏਗਾ, ਉਹ ਸਵਾਲ ਦਾ ਜਵਾਬ ਤੁਸੀਂ ਪਹਿਲਾਂ ਦੇ ਦਿੱਤਾ। ਅਰਥ ਦਾ ਫਰਕ ਪੈ ਜਾਏਗਾ, ਉਚਾਰਨ ਇੱਕੋ ਜਿਹਾ ਰਹੇਗਾ। ਆਪਾਂ ਉੱਥੇ ਜਿਹੜਾ ਤੁਹਾਡੇ ਕੋਲ ਜਵਾਬ ਮੰਗਿਆ ਜਾਣਾ ਹੈ, ਜਿਵੇਂ ਜਪਜੀ ਸਾਹਿਬ ਦੇ ਤੁਹਾਡੇ ਪੌੜੀ ਪੂਰੀ ਕਰਨੀ ਲਿਖੀ ਆਏਗੀ, ਰਹਿਰਾਸ ਸਾਹਿਬ ਵਿੱਚੋਂ ਸ਼ਬਦ ਪੂਰਾ ਕਰਨਾ ਲਿਖਿਆ ਆਏਗਾ, ਸੋਹਿਲਾ ਸਾਹਿਬ ਵਿੱਚੋਂ ਸ਼ਬਦ ਪੂਰਾ ਕਰਨਾ ਲਿਖਿਆ ਆਏਗਾ। ਉਹਦੇ ਵਿੱਚ ਤੁਹਾਡਾ ਜੋ ਉਚਾਰਨ ਤੁਸੀਂ ਕਰਦੇ ਹੋ ਨਾ, ਉਹਦੇ ਮੁਤਾਬਕ ਤੁਸੀਂ ਲਿਖਣਾ ਹੈ। ਜਿਹੜੀ ਅਖੀਰਲੇ ਅੱਖਰ ਨਾਲ ਔਂਕੜ ਸਿਹਾਰੀ ਜਿਹੜੀ ਨਹੀਂ ਬੋਲਦੇ, ਉਹਦਾ ਤੁਹਾਡੀ ਉਹ ਗਲਤੀ ਨਹੀਂ ਗਿਣੀ ਜਾਣੀ। ਜਿਵੇਂ ਮੰਨੈ ਸੁਰਤ ਹੋਵੈ ਮਨ ਬੁੱਧ, ਸੁਰਤ ਦੇ ਨਾਲ ਸਿਹਾਰੀ ਲੱਗੀ ਹੈ, ਬੋਲੇ ਆਪਾਂ ਸੁਰਤ, ਕਿਉਂਕਿ ਤੱਤਾ ਅਖੀਰਲਾ ਅੱਖਰ। ਉੱਥੇ ਤੁਸੀਂ ਸੱਸੇ ਨੂੰ ਔਂਕੜ ਤੱਤਾ, ਰਾਰਾ ਤੇ ਤੱਤਾ ਸਿੱਧਾ ਲਿਖ ਦੇਣਾ, ਠੀਕ ਹੋਏਗਾ। ਹੁਣ ਉੱਥੇ ਆਪਾਂ ਨੂੰ ਯਾਦ ਨਹੀਂ ਰਹਿਣਾ ਵੀ ਔਂਕੜ ਸੀ ਕਿ ਸਿਹਾਰੀ ਸੀ ਕਿ ਮੁਕਤਾ ਸੀ, ਤੁਸੀਂ ਸਿੱਧਾ ਲਿਖ ਦੇਣਾ, ਸੁਰਤ ਤੁਹਾਡਾ ਠੀਕ ਹੋਵੇਗਾ। ਉਹ ਲਿਖਤ ਵੱਲ ਤੁਸੀਂ ਨਹੀਂ ਜਾਣਾ ਉਦੋਂ, ਲਿਖਤ ਵੱਲ ਨਹੀਂ ਜਾਣਾ ਉਦੋਂ। ਵੀ ਤੁਸੀਂ ਸੋਚਣ ਲੱਗ ਜਾਓ ਗੁਟਕਾ ਸਾਹਿਬ ਕੀ ਲਿਖਿਆ ਸੀ, ਆਪਾਂ ਉਵੇਂ ਲਿਖੀਏ ਨਾ, ਉਹ ਲਿਖ ਸਕਦਾ ਹੀ ਨਹੀਂ, ਕੋਈ ਵੀ ਇਨਸਾਨ ਨਹੀਂ ਲਿਖ ਸਕਦਾ। ਇਹ ਗੁਰੂ ਮਹਾਰਾਜ ਨੇ ਆਪ, ਉਹ ਪਰਮਾਤਮਾ ਰੂਪ ਸੀ, ਉਹਨਾਂ ਨੇ ਇਹ ਬਾਣੀ ਲਿਖੀ ਆ। ਹੁਣ ਲਗਾ ਮਾਤਰਾ ਜਪਜੀ ਸਾਹਿਬ ਦੀ ਕਿੰਨੀ ਹੈ? ਮੈਂ ਤੇ
ਮੰਨੈ ਸੁਰਤ ਹੋਵੇ ਮਨ ਬੁੱਧ।
ਫਿਰ ਕੋਈ ਕਿਰਪਾ ਗੁਰੂ ਨਾਨਕ ਸਾਹਿਬ ਆਪ ਕਰ ਦੇਣ ਤੇ ਭਾਵੇਂ ਉਹਨੂੰ ਯਾਦ ਹੋ ਜਾਏ, ਉਹ ਤਾਂ ਆਮ ਮਨੁੱਖ ਦੀ ਪਹੁੰਚ ਤੋਂ ਬਾਹਰ ਹੈ। ਯਾਦ ਕਰ ਲਵੇ ਲਗਾ ਮਾਤਰਾ, ਬਾਣੀ ਤੇ ਯਾਦ ਕਰ ਸਕਦਾ ਗੁਰੂ ਗ੍ਰੰਥ ਸਾਹਿਬ ਦੀ, ਲੇਕਿਨ ਲਗਾ ਮਾਤਰਾ ਮੈਨੂੰ ਨਹੀਂ ਲੱਗਦਾ ਕੋਈ ਯਾਦ ਕਰ ਸਕਦਾ ਇਨਸਾਨ, ਉਹ ਹੈ ਹੀ ਨਹੀਂ। ਠੀਕ ਹੈ? ਸੋ ਇਸ ਕਰਕੇ ਉਹ ਨਿਯਮ ਯਾਦ ਰੱਖਣਾ ਬਸ, ਉਸ ਨਿਯਮ ਦੇ ਮੁਤਾਬਕ ਹੀ ਬਾਣੀ ਆਪਾਂ ਯਾਦ ਕਰਨੀ, ਜਿਹੜਾ ਸਿਲੇਬਸ ਉਹਦੇ ਮੁਤਾਬਕ ਹੀ ਲਿਖਣੀ ਹੈ। ਇੰਨੀ ਗੱਲ ਹੀ ਹੈ। ਇਹ ਨਿਯਮ ਤੁਹਾਡਾ ਦਿਮਾਗ 'ਚ ਰੱਖ ਲਓ ਤੇ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪਾਂ ਸ਼ੁੱਧ ਪੜ੍ਹ ਸਕਦੇ ਹਾਂ, ਜਪਜੀ ਸਾਹਿਬ ਵਰਗੀ ਸਾਰਾ ਕੁਝ ਪੜ੍ਹਨਾ। ਹਾਂ, ਇਸ ਨੁਕਤੇ, ਇਸ ਨਿਯਮ ਦੇ ਨਾਲ ਤਿੰਨ ਅੱਖਰ ਹੈਗੇ ਨੇ।
ਜਿਨ੍ਹਾਂ ਦੇ ਨਾਲ ਐਕਸੈਪਸ਼ਨਲ ਕੇਸ, ਉਹਦੇ ਵਿੱਚ ਕੀ ਹੁੰਦਾ ਹੈ? ਜਿਵੇਂ ਊੜਾ ਅੱਖਰ ਅਖੀਰਲਾ ਆਇਆ, ਜਿਵੇਂ ਤੁਹਾਡੇ ਸ਼ੁਰੂ 'ਚ ਹੀ ਆ ਗਿਆ ਨਿਰਭਉ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ। ਹੁਣ ਇੱਥੇ ਊੜਾ, ਊੜਾ ਐਕਸੈਪਸ਼ਨਲ ਅੱਖਰ ਹੈ ਜਿਹਦੇ ਨਾਲ ਔਂਕੜ ਬੋਲੀ ਜਾਏਗੀ। ਅਖੀਰਲਾ ਹੋ ਗਿਆ ਨਾ?
ਨਿਰਭਉ।
ਅਖੀਰਲਾ ਹੋ ਗਿਆ, ਲੇਕਿਨ ਅਖੀਰਲੇ ਅੱਖਰ ਨਾਲ ਤੁਹਾਨੂੰ ਦੱਸਿਆ ਗਿਆ ਔਂਕੜ ਸਿਹਾਰੀ ਨਹੀਂ ਬੋਲਣੀ, ਲੇਕਿਨ ਊੜੇ ਨਾਲ ਬੋਲਣੀ ਹੈ। ਈੜੀ ਨਾਲ ਸਿਹਾਰੀ ਬੋਲਣੀ ਪਊਗੀ ਸਾਨੂੰ, ਤਾਂ ਉਹ ਪੂਰਾ ਹੋਏਗਾ। ਤੇ ਹਾਹੇ ਨਾਲ ਔਂਕੜ ਤੇ ਸਿਹਾਰੀ ਦੋਨੋਂ ਚੀਜ਼ਾਂ ਬੋਲੀਆਂ ਜਾਂਦੀਆਂ। ਤਿੰਨ ਅੱਖਰ ਨੇ ਸਿਰਫ, ਉਹ ਯਾਦ ਰੱਖਣੇ ਨੇ। ਬਾਕੀ ਅੱਖਰਾਂ ਨਾਲ, ਕਿਸੇ ਨਾਲ, ਅਖੀਰਲੇ ਅੱਖਰ ਨਾਲ ਸਿਹਾਰੀ ਔਰ ਔਂਕੜ ਨਹੀਂ ਬੋਲਣੀ, ਔਰ ਬਾਕੀ ਮਾਤਰਾ ਬੋਲਣੀ ਹੈ। ਇਹ ਨਾ ਸਾਰੀਆਂ ਮਾਤਰਾ ਕੱਟ ਦਿਓ ਨਾ। ਬਿਹਾਰੀ ਬੋਲੀ ਜਾਏਗੀ, ਦੁਲੈਂਕੜੇ ਬੋਲੇ ਜਾਣਗੇ, ਲਾਂਵ ਬੋਲੀ ਜਾਏਗੀ।